I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਪਾਸਤਾ। ਪਹਿਲਾਂ ਆਪਾਂ ਪਾਸਤੇ ਨੂੰ ਚੰਗੀ ਤਰ੍ਹਾਂ ਨਾਲ ਉਬਾਲ ਲੈਣਾ, ਉਸ ਤੋਂ ਬਾਅਦ ਆਲੂ ਤੇ ਪਿਆਜ਼ ਆਪਾਂ ਕੱਟ ਲੈਣੇ ਆ ਜੀ। ਫਿਰ ਪਾਸਤੇ ਨੂੰ ਉਬਾਲ ਕੇ ਚੰਗੀ ਤਰ੍ਹਾਂ ਨਾਲ ਕੱਢ ਕੇ ਆਪਾਂ ਕਿਸੇ ਟੋਕਰੀ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲੈਣਾ, ਠੰਡਾ ਕਰ ਲੈਣਾ। ਉਸ ਤੋਂ ਬਾਅਦ ਆਪਾਂ ਤੇਲ ਗਰਮ ਕਰਨ ਵਾਸਤੇ ਰੱਖਤਾ ਜੀ। ਉਹਦੇ ਵਿੱਚ ਪਿਆਜ਼ ਤੇ ਆਲੂ ਆਪਾਂ ਪਾ ਕੇ ਤੇ ਆਪਾਂ ਇਹਨੂੰ 5-10 ਮਿੰਟ ਵਾਸਤੇ ਭੁੰਨ ਲੈਣਾ। ਇਹਨਾਂ ਨੂੰ ਹਿਲਾਉਂਦੇ ਰਵਾਂਗੇ ਓਨਾ ਟਾਈਮ ਆਪਾਂ। ਤੁਸੀਂ ਵੇਖੋ ਤੇ ਆਪਣੇ ਪਿਆਜ਼ ਬਰਾਊਨ ਹੋ ਗਏ ਆ ਤੇ ਆਲੂ ਵੀ ਭੁੱਜ ਗਏ ਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਪਹਿਲਾਂ ਆਪਾਂ ਇਹਦੇ ਵਿੱਚ ਪਾ ਲੈਣਾ ਨਮਕ। ਨਮਕ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ। ਲਾਲ ਮਿਰਚਾਂ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣੀ ਹਲਦੀ। ਹਲਦੀ ਤੁਸੀਂ ਜਿੰਨੀ ਕੁ ਪਾਉਣਾ ਚਾਹੁੰਦੇ ਹੋ, ਉਨੀ ਆਪਦੇ ਸਵਾਦ ਅਨੁਸਾਰ ਹਲਦੀ ਪਾ ਸਕਦੇ ਹੋ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਸੌਸਾਂ। ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਗ੍ਰੀਨ ਸੌਸ। ਗ੍ਰੀਨ ਸੌਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੀ ਆ ਆਪਣੀ ਰੈੱਡ ਸੌਸ, ਚਿਲੀ ਵਾਲੀ ਸੌਸ ਹੁੰਦੀ ਹੈ ਇੱਕ ਰੈੱਡ, ਆਪਾਂ ਇਹਦੇ ਵਿੱਚ ਉਹ ਪਾ ਲੈਣੀ ਹੈ ਜੀ। ਉਹ ਸੌਸ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਟੋਮੈਟੋ ਕੈਚਅਪ ਜਿਹੜੀ ਹੁੰਦੀ ਹੈ ਜੀ, ਉਹ ਪਾ ਲੈਣੀ ਸੌਸ। ਉਸ ਤੋਂ ਬਾਅਦ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਇਹ ਤੁਸੀਂ ਸੌਸਾਂ ਆਪਦੇ ਹਿਸਾਬ ਨਾਲ ਪਾ ਸਕਦੇ ਜਿੰਨਾ ਕਿ ਤੁਸੀਂ ਸਵਾਦ ਅਨੁਸਾਰ। ਫਿਰ ਆਪਾਂ ਉਹ ਪਾ ਕੇ ਇਹਦੇ ਵਿੱਚ ਪਾਸਤਾ ਪਾ ਲੈਣਾ। ਪਾਸਤਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਹਿਲਾ ਕੇ ਚੰਗੀ ਤਰ੍ਹਾਂ ਇਹਨੂੰ 5-10 ਮਿੰਟ ਵਾਸਤੇ ਆਪਾਂ ਢੱਕ ਕੇ ਰੱਖ ਦੇਣਾ। ਤੇ ਤੁਸੀਂ ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਿਆ, ਚਾਰੇ ਪਾਸੇ ਘੁਮਾ ਲਿਆ ਆਪਾਂ ਇਹਨੂੰ, ਤੇ ਆਪਣੇ ਪਿਆਜ਼ ਤੇ ਆਲੂ ਪਾਸਤੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਰਲ ਗਿਆ ਤੇ ਆਪਣਾ ਪਾਸਤਾ ਬਣ ਕੇ ਤਿਆਰ ਹੋ ਗਿਆ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਆਪਣੀ ਨਵੀਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਤੁਸੀਂ ਵੀ ਘਰੇ ਬਣਾ ਕੇ ਦੇਖੋ ਇੰਨੇ ਸੌਖੇ ਤਰੀਕੇ ਨਾਲ ਪਾਸਤਾ, ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।